ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲੀਆਂ ਸੰਗਤਾਂ ਦੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਜਿਹੜੀਆਂ ਕਰਨੀਆਂ ਜ਼ਰੂਰੀ ਨੇ। ਅੱਜ ਭਖਦਾ ਮਸਲਾ, ਕੰਗਨਾ ਰਣੌਤ ਦੇ ਵੱਲੋਂ ਇੱਕ ਫਿਲਮ ਜਾਰੀ ਕੀਤੀ ਗਈ ਹੈ, ਰਿਲੀਜ਼ ਕੀਤੀ ਗਈ ਹੈ। ਪਿਛਲੇ ਕੁਝ ਕੁ ਮਹੀਨਿਆਂ ਤੋਂ ਜਦੋਂ ਕੰਗਨਾ ਰਣੌਤ ਪਹੁੰਚੀ ਹੈ ਏਅਰਪੋਰਟ ਤੇ, ਇਹਦੇ ਵਿੱਚ ਸਿੱਖਾਂ ਦੇ ਪ੍ਰਤੀ ਇੰਨੀ ਕੁ ਨਫ਼ਰਤ ਭਰੀ ਹੈ, ਸਿੱਖਾਂ ਨੂੰ ਉਗਰਵਾਦੀ ਕਹਿੰਦੀ ਹੈ, ਅੱਤਵਾਦੀ ਕਹਿੰਦੀ ਹੈ। ਇਸੇ ਕਰਕੇ ਸਾਡੀ ਭੈਣ ਕੁਲਵਿੰਦਰ ਕੌਰ ਤੋਂ ਉਹਨੂੰ ਛਿੱਤਰ ਖਾਧੀ ਸੀ ਤੇ ਥਫੜਾ ਖਾਣ ਤੋਂ ਬਾਅਦ ਇਹਨੂੰ ਕੋਈ ਅਕਲ ਨਹੀਂ ਆਈ। ਤੇ ਇਹਨੇ ਹੁਣ ਕੀ ਕੀਤਾ, ਉਹਦੀ ਉਸ ਗੱਲ ਨੂੰ ਲੈ ਕੇ ਇਹਨੇ ਇੰਨੀ ਕੁ ਆਪਣੇ ਮਨ ਦੇ ਵਿੱਚ ਤੇ ਭਾਂਬੜ ਬਲ ਰਹੇ ਨੇ ਸਿੱਖਾਂ ਦੇ ਪ੍ਰਤੀ, ਇੰਨੀ ਕੁ ਇਹਦੇ ਅੰਦਰ ਅੱਗ ਜਲ ਰਹੀ ਹੈ ਸਿੱਖਾਂ ਦੇ ਪ੍ਰਤੀ, ਨਫ਼ਰਤ ਦੀ ਅੱਗ ਜਲ ਰਹੀ ਹੈ। ਤੇ ਇਹਨੇ ਹੁਣ ਕੀ ਕੀਤਾ, ਆਪਣੀ ਫਿਲਮ ਰਿਲੀਜ਼ ਕਰਨ ਜਾ ਰਹੀ ਹੈ ਪੰਜਾਬ ਦੇ ਵਿੱਚ। ਤੇ ਪੰਜਾਬ ਨੂੰ ਦੱਸਣਾ ਚਾਹੁੰਦੇ ਆ, ਪੰਜਾਬ ਦੇ ਰਾਖਿਆਂ ਨੂੰ, ਪੰਜਾਬ ਸਰਕਾਰ ਨੂੰ ਕਿ ਪੰਜਾਬ ਨੂੰ ਲਾਂਬੂ ਲਾਉਣਾ ਚਾਹੁੰਦੀ ਹੈ, ਇਹ ਜਿਹਨੂੰ ਹੁਣ ਤੋਂ ਨੱਥ ਪਾਉਣੀ ਚਾਹੀਦੀ ਹੈ। ਤੇ ਇਹਨੇ ਜਿਹੜੀ ਫਿਲਮ ਬਣਾਈ ਹੈ ਤੇ ਉਹਦੇ ਵਿੱਚ ਇਹਨੇ ਰੋਲ ਕਿਹਦਾ ਲੈਤਾ? ਇਹਨੇ ਰੋਲ ਲੈਤਾ, ਇਹਨੇ ਨਕਲ ਕੀਤੀ ਹੈ ਇੰਦਰਾ ਗਾਂਧੀ ਦੀ। ਤੇ ਬੀਬੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇੰਦਰਾ ਗਾਂਧੀ ਦੀ ਤੂੰ ਨਕਲ ਕਰ ਰਹੀ ਹੈ, ਤੇ ਉਸ ਇੰਦਰਾ ਗਾਂਧੀ ਦੇ ਪਰਿਵਾਰ ਨੂੰ ਪੁੱਛ ਲੈ, ਉਹਦੇ ਪੁੱਤ ਪੋਤਰਿਆਂ ਨੂੰ ਪੁੱਛ ਲੈ ਕਿ ਉਹਨੇ ਗੁਰੂ ਘਰ ਦੇ ਨਾਲ ਮੱਥਾ ਲਾਇਆ ਸੀ, ਉਹਦਾ ਬਣਿਆ ਕੀ ਸੀ। ਤੇ ਦੂਜੇ ਪਾਸੇ ਸਿਆਣੇ ਕਹਿੰਦੇ ਜੇ ਕਿਸ ਆਪ ਨੂੰ ਅਕਲ ਨਾ ਹੋਵੇ ਤੇ ਕੰਧ ਕੰਨੀ ਮੂੰਹ ਕਰ ਲੈਣਾ ਚਾਹੀਦਾ, ਕਿਸੇ ਨੂੰ ਪੁੱਛ ਲੈਣਾ ਚਾਹੀਦਾ। ਤੇ ਇੰਦਰਾ ਗਾਂਧੀ ਦੇ ਪਰਿਵਾਰ ਤੋਂ ਪੁੱਛ ਲੈ, ਉਹਦੇ ਪੁੱਤ ਪੋਤਰਿਆਂ ਨੂੰ ਪੁੱਛ ਲੈ, ਅਜੇ ਤੱਕ ਜਿਉਂਦੇ ਹੈ। ਤੇ ਦੂਜੇ ਪਾਸੇ ਦੇਖੋ, ਜਿਹਨੇ ਗੁਰੂ ਘਰ ਦੇ ਨਾਲ ਖਾਰ ਖਾਧੀ ਹੈ, ਬੇਅੰਤਾ ਬੁੱਚੜ, 84 ਦੇ ਵਿੱਚ ਕਿੰਨੇ ਨੌਜਵਾਨਾਂ ਦਾ ਘਾਣ ਕੀਤਾ, ਕਿੰਨੇ ਕਿੰਨੇ ਸਾਲ ਪਿੰਡਾਂ ਦੇ ਵਿੱਚੋਂ ਜਿਹੜੀਆਂ ਬਰਾਤਾਂ ਨਹੀਂ ਚੜ੍ਹੀਆਂ ਸੀ। ਬਰਾਤਾਂ ਕਿੱਥੋਂ ਚੜ੍ਹਨੀਆਂ ਜਦੋਂ ਪਾਪੀਆਂ ਨੇ 18 ਸਾਲ ਤੋਂ ਲੈ ਕੇ 35 ਸਾਲ ਤੱਕ ਦੇ ਬੱਚਿਆਂ ਦਾ ਇੰਨਾ ਘਾਣ ਕੀਤਾ ਕਿ ਜਿਹਦੇ ਸਿਰ ਤੇ ਕੇਸ ਹੈ ਜੂੜਾ ਤੇ ਉਹਨੂੰ ਅੱਤਵਾਦੀ ਕਹਿ ਕੇ ਮਾਰ ਦਿੱਤਾ ਜਾਂਦਾ ਸੀ। ਸੋ ਖੈਰ ਇੱਥੇ ਹੀ ਬਸ ਨਹੀਂ, ਹੁਣ ਕੰਗਨਾ ਰਣੌਤ ਕੀ ਕਰਦੀ ਹੈ, ਪੰਜਾਬ ਨੂੰ ਲਾਂਬੂ ਲਾਉਣਾ ਚਾਹੁੰਦੀ ਹੈ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹਿਆਂ ਨੂੰ ਹੁਣੇ ਤੋਂ ਨੱਥ ਪਾਉਣੀ ਚਾਹੀਦੀ ਹੈ। ਇਹ ਪੰਜਾਬ ਦੇ ਮਾਹੌਲ ਨੂੰ ਵਿਗਾੜਨਾ ਚਾਹੁੰਦੀ ਹੈ। ਇਹਨੇ ਹੁਣ ਜਿਹੜੀ ਆਪਣੀ ਫਿਲਮ ਰਿਲੀਜ਼ ਕਰਨ ਜਾ ਰਹੀ ਹੈ, ਉਹਦੇ ਵਿੱਚ ਇਹਨੇ ਰੋਲ ਕੀਤਾ ਇੰਦਰਾ ਗਾਂਧੀ ਦਾ। ਤੇ ਦੂਜੇ ਪਾਸੇ ਜਾਂਬਾਜ਼ ਕੌਮ ਦੇ ਰਾਖੇ ਬਾਬਾ ਏ ਕੌਮ ਬਾਬਾ ਜਰਨੈਲ ਸਿੰਘ ਜੀ, ਤੇ ਉਹਨਾਂ ਨੂੰ, ਉਹਨਾਂ ਮਹਾਂਪੁਰਖਾਂ ਨੂੰ ਇਹ ਭੰਡਦੀ ਹੈ, ਉਹਨਾਂ ਨੂੰ ਨੀਵਾਂ ਦਿਖਾਉਣਾ ਚਾਹੁੰਦੀ ਹੈ। ਤੇ ਹੁਣ ਕੰਗਨਾ ਰਣੌਤ ਜਿਹੜਾ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਹੋ ਜਿਹੀ ਨੂੰ ਹੁਣੇ ਹੀ ਨੱਥ ਪਾਈ ਜਾਵੇ, ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਹੋ ਜਾਵੇ ਤੇ ਸਾਨੂੰ ਪਤਾ ਨਹੀਂ ਕਿੰਨੇ ਛਿੱਟੇ ਭੁਗਤਣੇ ਪੈ ਸਕਦੇ ਆ। ਸੋ ਬੇਨਤੀ ਹੈ ਸਰਕਾਰਾਂ ਕੋਲ, ਇਹੋ ਜਿਹਿਆਂ ਨੂੰ, ਹਲਕੀਆਂ ਹੋਈਆਂ ਨੂੰ, ਇਹੋ ਜਿਹੇ ਨੂੰ ਹੁਣੇ ਤੋਂ ਨੱਥ ਪਾਉਣੀ ਚਾਹੀਦੀ ਹੈ। ਨਹੀਂ ਆਪਾਂ ਦੇਖਦੇ ਹਾਂ ਜਿਹਨੇ ਪੰਜਾਬ ਦੇ ਨਾਲ, ਜਿਹਨੇ ਗੁਰੂ ਘਰ ਦੇ ਨਾਲ ਮੱਥਾ ਲਾਇਆ ਤੇ ਉਹਦਾ ਜਿਹੜਾ ਹਸ਼ਰ ਇਹਨੂੰ ਪਤਾ ਹੋਣਾ ਚਾਹੀਦਾ। ਸ਼ਾਇਦ ਇਹਨੇ ਸਿੱਖ ਇਤਿਹਾਸ ਨਹੀਂ ਪੜ੍ਹਿਆ ਹੋਣਾ ਤੇ ਇਹਨੂੰ ਮੱਤ ਲੈਣੀ ਚਾਹੀਦੀ ਇੰਦਰਾ ਗਾਂਧੀ ਦੇ ਪਰਿਵਾਰ ਤੋਂ, ਬੇਅੰਤੇ ਬੁੱਚੜ ਦੇ ਪਰਿਵਾਰ ਤੋਂ। ਇੱਥੇ ਹੀ ਬਸ ਨਹੀਂ, ਦੂਜੇ ਪਾਸੇ ਹੁਣ ਸਿੱਖਾਂ ਦੇ ਕਾਤਲ ਬੇਅੰਤਾ ਬੁੱਚੜ ਦੇ ਪੋਤਰਾ, ਜਿਹੜੇ ਕਿ ਹਜੂਰ ਸਾਹਿਬ ਤੇ ਜਿਹਨੂੰ ਗੁਰੂ ਦਾ ਬਾਣਾ ਪਵਾਇਆ ਗਿਆ ਹੈ। ਤੇ ਦੇਖੋ, ਸੋਚਣ ਵਾਲੀ ਗੱਲ ਆ ਗੁਰਮੁਖੋ, ਇੱਕ ਪਾਸੇ ਪਤਿਤ ਬੰਦਾ ਗੁਰੂ ਦਾ ਬਾਣਾ ਪਾਵੇ ਤੇ ਦੇਖੋ ਉਹਨੂੰ ਬਾਣਾ ਪਵਾ ਕੇ, ਦੇਖੋ ਇਹ ਆਪਾਂ ਸਮਝਦੇ ਹਾਂ ਕਿ 84 ਦੀ ਤਿਆਰੀ ਕੀਤੀ ਜਾ ਰਹੀ ਹੈ। ਸੋ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਨੱਥ ਪਾਈਏ, ਇਹ ਨੂੰ ਨੱਥ ਪਾ ਕੇ ਤਾਂ ਜੋ ਪੰਜਾਬ ਦਾ ਜਿਹੜਾ ਮਾਹੌਲ ਉਹਨੂੰ ਠੀਕ ਰੱਖਿਆ ਜਾ ਸਕਦੇ। ਤੇ ਜਦੋਂ ਕੋਈ ਪੰਜਾਬ ਦੇ ਵਿੱਚ ਘਟਨਾ ਵਾਪਰ ਜਾਂਦੀ ਹੈ, ਆਪਾਂ ਕਹਿੰਦੇ ਹਾਂ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ, ਤੇ ਫਿਰ ਸਿੱਖਾਂ ਨੂੰ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਆਪਾਂ ਸ਼ਾਂਤੀ ਰੱਖੀਏ, ਤੁਸੀਂ ਅਮਨ ਸ਼ਾਂਤੀ ਬਣਾਈ ਰੱਖੀਏ। ਜਦੋਂ ਇਹੋ ਜਿਹੀਆਂ ਹਲਕੀਆਂ ਹੋਈਆਂ ਸਿੱਖਾਂ ਦੇ ਨਾਲ ਵਾਰ-ਵਾਰ ਪੰਗੇ ਲੈਣਗੀਆਂ, ਤੇ ਫਿਰ ਇਹਨਾਂ ਨੂੰ ਦੇਖਣਾ ਚਾਹੀਦਾ ਕਿ ਸਿੱਖ ਇਤਿਹਾਸ, ਅਸੀਂ ਤਾਂ ਉਹ ਕੌਮ ਦੇ ਯੋਧੇ ਹਾਂ, ਸਾਡੀ ਕੌਮ ਦੇ ਵਿੱਚ ਉਹ ਯੋਧੇ ਜੰਮੇ ਹੋਏ ਜੇ ਜਿਨ੍ਹਾਂ ਨੇ ਕੌਮ ਦੇ ਉੱਤੇ 21 ਪਾਈ ਤੇ ਸਾਡੇ ਯੋਧਿਆਂ ਨੇ 31 ਪਾ ਕੇ ਉਹਨਾਂ ਨੂੰ ਭਾਜੀ ਮੋੜੀ ਹੈ। ਸੋ ਬੇਨਤੀ ਕਰਾਂਗੇ ਪੰਜਾਬ ਸਰਕਾਰ ਨੂੰ ਕਿ ਕੰਗਨਾ ਰਣੌਤ ਦੀ ਜਿਹੜੀ ਫਿਲਮ ਆ, ਜਿਹੜੀ ਚਲਾਉਣ ਦੇ ਵਿੱਚ ਉਹ ਬੜੀ ਤਰਲੋ ਮੱਛੀ ਹੋ ਰਹੀ ਹੈ, ਸਰਕਾਰਾਂ ਨੂੰ ਬੇਨਤੀ ਕਰਾਂਗੇ ਕਿ ਕਿਸੇ ਵੀ ਕੀਮਤ ਤੇ ਪੰਜਾਬ ਦੇ ਵਿੱਚ ਇਸ ਪਾਪਣ ਦੀ ਜਿਹੜੀ ਫਿਲਮ ਨਹੀਂ ਲੱਗਣ ਦਿੱਤੀ ਜਾਵੇਗੀ। ਸੋ ਸਾਰੇ ਪੰਥਕ ਵੀਰ ਭਰਾਵਾਂ ਨੂੰ ਬੇਨਤੀ ਹੈ ਕਿ ਆਪੋ ਆਪਣੀਆਂ ਵੀਡੀਓ ਬਣਾ ਕੇ ਆਪਾਂ ਆਪਣੇ ਸੋਸ਼ਲ ਮੀਡੀਆ ਤੇ ਪਾਈਏ, ਇੱਕ ਆਵਾਜ਼ ਬੁਲੰਦ ਕਰੀਏ ਕਿ ਇਸ ਪਾਪਣ ਦੀ ਜਿਹੜੀ ਫਿਲਮ ਹੈ, ਜਿਹਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਬਾਬਾ ਏ ਕੌਮ, ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਪਾਪਣ ਦੀ ਫਿਲਮ ਪੰਜਾਬ ਦੇ ਵਿੱਚ ਕਿਸੇ ਕੀਮਤ ਤੇ ਵੀ ਲੱਗਣ ਨਹੀਂ ਦਿੱਤੀ ਜਾਵੇਗੀ। ਪੰਜਾਬ ਨਹੀਂ ਬਲਕਿ ਭਾਰਤ ਦੇ ਵਿੱਚ ਕਿਤੇ ਕਿਸੇ ਵੀ ਕੀਮਤ ਤੇ ਇਸ ਪਾਪਣ ਦੀ ਫਿਲਮ ਨਹੀਂ ਲੱਗਣ ਦਿੱਤੀ ਜਾਵੇਗੀ। ਸੋ ਸਤਿਗੁਰੂ ਜੀ ਕਿਰਪਾ ਕਰਨ, ਆਪਾਂ ਇੱਕ ਮੁੱਠ ਹੋ ਕੇ ਜਦੋਂ ਕੌਮ ਦੇ ਕੋਈ ਮਸਲੇ ਚੱਲਦੇ ਨੇ ਤੇ ਇੱਕ ਮੁੱਠ ਹੋ ਕੇ ਆਪਾਂ ਆਵਾਜ਼ ਬੁਲੰਦ ਕਰੀਏ। ਇਸ ਕੰਗਨਾ ਰਣੌਤ ਜਿਹੜੀ ਕਿ ਪੰਜਾਬ ਨੂੰ ਲਾਂਬੂ ਲਾਉਣਾ ਚਾਹੁੰਦੀ ਹੈ, ਉਹਦੀ ਫਿਲਮ ਕਿਸੇ ਵੀ ਕੀਮਤ ਤੇ ਆਪਾਂ ਇਹ ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੀ ਜਾਵੇਗੀ। ਦੂਜੇ ਪਾਸੇ ਬੇਅੰਤਾ ਬੁੱਚੜ ਦਾ ਪੋਤਰਾ, ਜਿਹਨੂੰ ਕਿ ਹਜ਼ੂਰ ਸਾਹਿਬ ਤੋਂ ਬਾਣਾ ਪਹਿਨਾਇਆ ਜਾਂਦਾ ਹੈ, ਤੇ ਦੇਖੋ ਕਿਵੇਂ ਲੋਕ ਸਿੱਖੀ ਦੇ ਉੱਤੇ ਕਾਬਜ਼ ਹੋਣਾ ਚਾਹੁੰਦੇ, ਕਿਵੇਂ ਇਹਨਾਂ ਨੂੰ ਪਤਾ ਲੱਗਦਾ ਕਿ ਪਿੰਡਾਂ ਦੇ ਵਿੱਚ ਸਿੱਖੀ ਚਮਕ ਰਹੀ ਹੈ, ਕਿਵੇਂ ਲੋਕ ਸਿੱਖੀ, ਇਹਨਾਂ ਦੇ ਮਨਾਂ ਦੇ ਵਿੱਚ ਕਿੰਨੀ ਨਫ਼ਰਤ ਭਰੀ ਹੋਈ ਹੈ। ਤੇ ਸਤਿਗੁਰੂ ਜੀ ਕਿਰਪਾ ਕਰਨ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਆਪੋ ਆਪਣੀਆਂ ਵੀਡੀਓ ਬਣਾ ਕੇ ਆਪਾਂ ਸੋਸ਼ਲ ਮੀਡੀਆ ਤੇ ਪਾਈਏ, ਤਾਂ ਜੀ ਉਹ ਇਹੋ ਜਿਹੇ ਪਾਪਣ ਨੂੰ ਪਤਾ ਲੱਗ ਸਕੇ। ਤੇ ਬੀਬੀ ਨੂੰ ਬੇਨਤੀ ਕਰਾਂਗੇ, ਬੀਬੀ ਕੰਗਨਾ ਰਣੌਤ, ਜੇਕਰ ਤੂੰ ਸਿੱਖਾਂ ਦਾ ਇਤਿਹਾਸ ਨਹੀਂ ਪੜ੍ਹਿਆ, ਤੂੰ ਸ਼ਾਇਦ ਭੁੱਲੜ ਹੈ, ਨਹੀਂ ਪੜ੍ਹਿਆ, ਤੇ ਫਿਰ ਜਿਹਨੇ ਸਿੱਖਾਂ ਦੇ ਨਾਲ ਪੰਗਾ ਲਿਆ ਸੀ, ਅਕਾਲ ਤਖਤ ਸਾਹਿਬ ਢਾਇਆ ਸੀ ਇੰਦਰਾ ਗਾਂਧੀ, ਉਹਦੇ ਪਰਿਵਾਰ ਨੂੰ ਪੁੱਛ ਲੈ ਜਾ ਕੇ, ਉਹਦੇ ਪੁੱਤ ਪੋਤਰਿਆਂ ਨੂੰ ਪੁੱਛ ਲੈ। ਦੂਜੇ ਪਾਸੇ ਬੇਅੰਤਾ ਬੁੱਚੜ ਜਿਹਨੇ ਸਿੱਖੀ ਦਾ ਘਾਣ ਕੀਤਾ ਸੀ, ਤੇ ਉਹਦੇ ਪੋਤਰੇ ਤੋਂ ਲੈ ਲਾ ਕੇ। ਸੋ ਖੈਰ, ਸਤਿਗੁਰੂ ਜੀ ਕਿਰਪਾ ਕਰਨ, ਕਿਸੇ ਵੀ ਕੀਮਤ ਤੇ ਕੰਗਨਾ ਰਣੌਤ ਦੀ ਜਿਹੜੀ ਫਿਲਮ ਆ, ਜਿਹਦੇ ਵਿੱਚ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਸੇ ਵੀ ਕੀਮਤ ਤੇ ਇਹਦੀ ਫਿਲਮ ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੀ ਜਾਵੇਗੀ। ਸਾਰੀਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ